ਭਾਨੇ ਸਿੱਧੂ ਨੂੰ ਕਿਵੇਂ ਦੇਖਦੇ ਹੋ ਕਿ ਭਾਨੇ ਸਿੱਧੂ ਦੀ ਸਿਆਸਤ ਕੀਤੀ ਜਾ ਰਹੀ ਹੈ?
ਪਰ ਇਹ ਸਿਸਟਮ ਗਲਤ ਆ ਵੀ ਕਿਸੇ ਨੂੰ ਜ਼ਮਾਨਤ 'ਤੇ ਛੱਡ ਦਿਓ ਅਤੇ ਫਿਰ ਉਹਨੂੰ ਬਾਹਰ ਕੱਢ ਕੇ ਦੁਬਾਰਾ ਫੇਰ ਫੜ ਲਓ। ਇਹ ਜਿਹੜੀ ਇੱਕ ਪਿਰਤ ਪਾਈ ਆ ਨਾ, ਇਹ ਸਰਾਸਰ ਗਲਤ ਆ। ਇਹ ਲੋਕ ਰਾਜ ਲਈ ਖਤਰੇ ਦੀ ਘਾਟੀ ਹੈ। ਇਹ ਤਾਂ ਅਦਾਲਤਾਂ ਨੂੰ ਵੀ ਚੈਲੰਜ ਆ, ਜਿਹੜਾ ਨਹੀਂ ਚਾਹੀਦਾ। ਪਹਿਲਾਂ ਪਿੰਡ ਪਿੰਡ ਜਾਣਾ, ਲੋਕਾਂ ਨੂੰ ਸੁਨੇਹਾ ਦੇਣਾ ਕਿ ਪੰਜਾਬ ਬਚਾਓ ਯਾਤਰਾ 'ਚ ਸ਼ਾਮਲ ਹੋਣਾ ਕਿਉਂ ਜ਼ਰੂਰੀ ਆ, ਪੰਜਾਬ ਦੇ ਕਿਹੜੇ ਕਿਹੜੇ ਖਤਰੇ ਮੰਡਰਾ ਰਹੇ ਨੇ, ਪੰਜਾਬ ਦਾ ਬਜਟ ਜਿਹੜਾ ਨਿਘਾਰ 'ਚ ਚਲਿਆ ਗਿਆ, ਪੰਜਾਬ ਦੀ ਜਵਾਨੀ 'ਤੇ ਪੈ ਰਹੇ ਡਾਕੇ ਨੂੰ ਕਿਵੇਂ ਰੋਕਣਾ, ਪੰਜਾਬ ਦੇ ਪਾਣੀ ਜਿਹੜੇ ਲੁੱਟੇ ਜਾ ਰਹੇ ਉਹਨਾਂ ਨੂੰ ਕਿਵੇਂ ਬਚਾਉਣਾ। ਪੰਜਾਬ ਅਤੇ ਪੰਜਾਬੀਅਤ ਦਾ ਅਸੀਂ ਵਾਸਤਾ ਪਾ ਕੇ ਸਮੁੱਚੇ ਪੰਜਾਬੀਆਂ ਨੂੰ ਇਕੱਠੇ ਕਰਨ ਦਾ ਇਹ ਪ੍ਰੋਗਰਾਮ ਬਣਾਇਆ।
ਚੰਦੂਮਾਜਰਾ ਸਾਹਿਬ, ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਦੀ ਗੱਲ ਕਰਦੇ ਹਾਂ ਤਾਂ ਕਿਵੇਂ ਜਿਹੜੀਆਂ ਵੋਟਾਂ ਜਿਹੜੇ ਹਿਸਾਬ ਨਾਲ ਬਣਨੀਆਂ ਸੀ ਪਰ ਉਸ ਹਿਸਾਬ ਨਾਲ ਬਣ ਨਹੀਂ ਰਹੀਆਂ, ਕੀ ਕਾਰਨ ਹੈ?
ਦੇਖੋ, ਲੋਕਾਂ 'ਚ ਕਿਤੇ ਨਾ ਕਿਤੇ ਇੱਕ ਦੋ ਗੱਲ, ਇੱਕ ਤਾਂ ਥੋੜ੍ਹਾ ਜਿਹਾ ਸਿਸਟਮ ਜਿਹੜਾ ਹੈ ਫੋਟੋ ਤਰਾਉਣ ਦਾ, ਮੇਰਾ ਖਿਆਲ ਹੈ ਵੀ ਇੱਕ ਕਾਰਨ ਬਣਿਆ।
ਦੇਰੀ ਵੀ ਹੋ ਰਹੀ ਹੈ, ਦੇਰੀ ਦਾ ਜੇਕਰ ਗੱਲ ਕਰੀਏ ਸ਼੍ਰੋਮਣੀ ਕਮੇਟੀ ਕਿਵੇਂ ਸਰਵਾਈਵ ਕਰੂਗੀ? 2022 ਦੇ ਵਿੱਚ ਵਿਧਾਨ ਸਭਾ 'ਚ 2 ਸੀਟਾਂ ਆਈਆਂ ਸੀ, ਅੱਗੇ ਕਿਵੇਂ ਜਥੇਬੰਦੀ ਢਾਂਚੇ 'ਚ?
ਦੇਖੋ, ਸ਼੍ਰੋਮਣੀ ਕਮੇਟੀ ਅਲੱਗ ਮੈਟਰ ਆ, ਵਿਧਾਨ ਸਭਾ ਅਲੱਗ ਹੁੰਦੀ ਆ। ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ, ਇਹਨੂੰ ਤਾਂ ਬਣਾਉਣ ਤੇ ਚਲਾਉਣ ਤੇ ਇੱਥੇ ਤੱਕ ਲਿਆਉਣ 'ਤੇ ਅਕਾਲੀ ਦਲ ਦਾ ਹੀ ਰੋਲ ਆ।
ਪੰਜਾਬ ਦੀ ਗੱਲ ਕਰੀਏ ਜੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਵੀ ਕਿਹਾ ਜਾ ਰਿਹਾ, ਨੌਕਰੀਆਂ ਦਿੱਤੀਆਂ ਜਾ ਰਹੀਆਂ ਨੇ।
ਅਸੀਂ ਤਾਂ ਕਦੇ ਦੇਖਿਆ ਨਹੀਂ ਵੀ ਕੋਈ ਬੰਦਾ ਨੌਕਰੀ 'ਤੇ ਲੱਗਿਆ ਹੋਵੇ, ਸਿਰਫ ਜਾਅਲੀ ਨਿਯੁਕਤੀ ਪੱਤਰ ਦੇ ਕੇ ਹੀ ਵਾਹਵਾ ਵਾਹਵਾ ਕਰਾ ਰਿਹਾ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Rozana Times ਤੇ ਅਸੀਂ ਇਸ ਟਾਈਮ ਮੋਰਿੰਡਾ ਵਿਖੇ ਮੌਜੂਦ ਹਾਂ। ਸ਼੍ਰੋਮਣੀ ਅਕਾਲੀ ਦਲ ਵੱਲੋਂ ਜਿੱਥੇ ਪੰਜਾਬ ਬਚਾਓ ਰੈਲੀ ਸ਼ੁਰੂ ਕੀਤੀ ਜਾ ਰਹੀ ਹੈ, ਉੱਥੇ ਹੀ ਜਿੱਥੇ ਸ਼੍ਰੋਮਣੀ ਕਮੇਟੀ ਦੇ ਚੋਣਾਂ ਨੂੰ ਲੈ ਕੇ ਇੱਕ ਮੀਟਿੰਗ ਕੀਤੀ ਗਈ। ਗੱਲਬਾਤ ਕਰਾਂਗੇ, ਸਾਡੇ ਨਾਲ ਸੀਨੀਅਰ ਅਕਾਲੀ ਨੇਤਾ ਤੇ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਮੌਜੂਦ ਨੇ, ਗੱਲਬਾਤ ਕਰਦੇ ਹਾਂ ਕੀ ਕਹਿਣਾ ਉਹਨਾਂ ਦਾ। ਸਤਿ ਸ਼੍ਰੀ ਅਕਾਲ ਚੰਦੂਮਾਜਰਾ ਸਾਹਿਬ।
ਸਤਿ ਸ਼੍ਰੀ ਅਕਾਲ ਜੀ।
ਚੰਦੂਮਾਜਰਾ ਸਾਹਿਬ, ਅੱਜ ਜਿਹੜੀ ਮੀਟਿੰਗ ਹੋਈ ਆ, ਕਿਵੇਂ ਜਿਹੜੀਆਂ ਮੀਟਿੰਗਾਂ ਹੋਈਆਂ ਨੇ, ਪੰਜਾਬ ਬਚਾਓ ਦੀ ਗੱਲ ਕੀਤੀ ਜਾ ਰਹੀ ਹੈ, ਕਿਵੇਂ?
ਅਸੀਂ ਪੰਜਾਬ ਬਚਾਓ ਯਾਤਰਾ ਦੇ ਜਿਹੜੇ ਇੱਥੇ ਚਮਕੌਰ ਸਾਹਿਬ ਹਲਕੇ 'ਚ ਆਉਣੀ ਆ, ਉਹਦੀ ਤਿਆਰੀ ਲਈ ਮੀਟਿੰਗ ਕੀਤੀ ਸੀ। ਉਹਦੇ ਲਈ ਸਰਕਲ ਪੱਧਰ ਦੀਆਂ ਮੀਟਿੰਗਾਂ ਕਰਨੀਆਂ। ਉਹ ਤੋਂ ਪਹਿਲਾਂ ਪਿੰਡ ਪਿੰਡ ਜਾਣਾ, ਲੋਕਾਂ ਨੂੰ ਸੁਨੇਹਾ ਦੇਣਾ ਕਿ ਪੰਜਾਬ ਬਚਾਓ ਯਾਤਰਾ 'ਚ ਸ਼ਾਮਲ ਹੋਣਾ ਕਿਉਂ ਜ਼ਰੂਰੀ ਆ, ਅੱਜ ਪੰਜਾਬ ਨੂੰ ਕਿਹੜੀਆਂ ਚੁਣੌਤੀਆਂ ਨੇ, ਪੰਜਾਬ ਦੇ ਕਿਹੜੇ ਕਿਹੜੇ ਖਤਰੇ ਮੰਡਰਾ ਰਹੇ ਨੇ, ਪੰਜਾਬ ਦਾ ਬਜਟ ਜਿਹੜਾ ਨਿਘਾਰ 'ਚ ਚਲਿਆ ਗਿਆ, ਪੰਜਾਬ ਦੇ ਬਜਟ ਦੇ ਨਿਘਾਰ ਨੂੰ ਕਿਵੇਂ ਰੋਕਣਾ, ਪੰਜਾਬ ਦੀ ਜਵਾਨੀ 'ਤੇ ਪੈ ਰਹੇ ਡਾਕੇ ਨੂੰ ਕਿਵੇਂ ਰੋਕਣਾ, ਪੰਜਾਬ ਦੇ ਪਾਣੀ ਜਿਹੜੇ ਲੁੱਟੇ ਜਾ ਰਹੇ ਉਹਨਾਂ ਨੂੰ ਕਿਵੇਂ ਬਚਾਉਣਾ। ਅੱਜ ਪੰਜਾਬ ਅਤੇ ਪੰਜਾਬੀਅਤ ਦਾ ਅਸੀਂ ਵਾਸਤਾ ਪਾ ਕੇ ਸਮੁੱਚੇ ਪੰਜਾਬੀਆਂ ਨੂੰ ਇਕੱਠੇ ਕਰਨ ਦਾ ਇਹ ਪ੍ਰੋਗਰਾਮ ਬਣਾਇਆ। ਔਰ ਮੈਂ ਸਮਝਦਾ ਕਿ ਇਹ ਯਾਤਰਾ ਵਿੱਚ ਜਿਹੜਾ ਸਪੋਰਟ ਮਿਲ ਰਹੀ ਆ, ਉਹ ਬੜਾ ਤਸੱਲੀ ਬਖਸ਼ ਆ। ਔਰ ਇਸ ਹਲਕੇ ਦੇ ਲੋਕ, ਸ੍ਰੀ ਅਨੰਦਪੁਰ ਸਾਹਿਬ ਹਲਕਾ ਲੋਕ ਸਭਾ ਜਿਹੜਾ ਹੈ, ਇਹਦੇ 'ਚ ਚਮਕੌਰ ਸਾਹਿਬ ਬੈਲਟ ਜਿਹੜੀ ਆ, ਇਹ ਵੱਡੀ ਗਿਣਤੀ 'ਚ ਉਹ ਯਾਤਰਾ ਸ਼ਾਮਲ ਹੋਈ ਹੈ।
ਚੰਦੂਮਾਜਰਾ ਸਾਹਿਬ, ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਦੀ ਗੱਲ ਕਰਦੇ ਹਾਂ ਤਾਂ ਕਿਵੇਂ ਜਿਹੜੀਆਂ ਵੋਟਾਂ ਜਿਹੜੇ ਹਿਸਾਬ ਨਾਲ ਬਣਨੀਆਂ ਸੀ ਪਰ ਉਸ ਹਿਸਾਬ ਨਾਲ ਬਣ ਨਹੀਂ ਰਹੀਆਂ, ਕੀ ਕਾਰਨ ਹੈ?
ਦੇਖੋ, ਲੋਕਾਂ 'ਚ ਕਿਤੇ ਨਾ ਕਿਤੇ ਇੱਕ ਦੋ ਗੱਲ, ਇੱਕ ਤਾਂ ਥੋੜ੍ਹਾ ਜਿਹਾ ਸਿਸਟਮ ਜਿਹੜਾ ਹੈ ਫੋਟੋ ਤਰਾਉਣ ਦਾ, ਮੇਰਾ ਖਿਆਲ ਹੈ ਵੀ ਇੱਕ ਕਾਰਨ ਬਣਿਆ।
ਦੇਰੀ ਵੀ ਹੋ ਰਹੀ ਹੈ, ਦੇਰੀ ਦਾ
ਇਹ ਵੀ ਦੇਰੀ ਕਰਨ ਦਾ ਇੱਕ ਲੋਕਾਂ ਦੇ ਨਾ, ਲੋਕ ਚਾਹੁੰਦੇ ਸਾਡੀ ਫੋਟੋ ਬਣੀ ਬਣਾਈ ਕੋਈ ਤਿਆਰ ਕਰਕੇ ਦੇ ਦੇ ਤਾਂ ਕੋਈ ਡਰ ਨਹੀਂ।
ਜੀ।
ਅਤੇ ਅਸੀਂ ਇਹ ਅੱਜ ਜਿਹੜੀ ਮੀਟਿੰਗ ਆ, ਇਹਦੇ 'ਚ ਸ਼੍ਰੋਮਣੀ ਕਮੇਟੀ ਦੀਆਂ ਵੋਟਾਂ ਬਣਾਉਣ ਦਾ ਮੁੱਦਾ ਵੀ ਇੱਕ ਅਹਿਮ ਸੀ।
ਚੰਦੂਮਾਜਰਾ ਸਾਹਿਬ, ਲਾਸਟ ਸਵਾਲ ਮੇਰਾ, ਜੇਕਰ ਗੱਲ ਕਰੀਏ ਸ਼੍ਰੋਮਣੀ ਕਮੇਟੀ ਕਿਵੇਂ ਸਰਵਾਈਵ ਕਰੂਗੀ? 2022 ਦੇ ਵਿੱਚ ਵਿਧਾਨ ਸਭਾ 'ਚ 2 ਸੀਟਾਂ ਆਈਆਂ ਸੀ, ਅੱਗੇ ਕਿਵੇਂ ਜਥੇਬੰਦੀ ਢਾਂਚੇ 'ਚ?
ਦੇਖੋ, ਸ਼੍ਰੋਮਣੀ ਕਮੇਟੀ ਅਲੱਗ ਮੈਟਰ ਆ, ਵਿਧਾਨ ਸਭਾ ਅਲੱਗ ਹੁੰਦੀ ਆ। ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ, ਇਹਨੂੰ ਤਾਂ ਬਣਾਉਣ ਤੇ ਚਲਾਉਣ ਤੇ ਇੱਥੇ ਤੱਕ ਲਿਆਉਣ 'ਚ ਅਕਾਲੀ ਦਲ ਦਾ ਹੀ ਰੋਲ ਆ। ਜਦੋਂ ਵੀ ਕਿਤੇ ਪੰਥਕ ਸੰਸਥਾਵਾਂ ਨੂੰ, ਗੁਰੂ ਘਰਾਂ ਨੂੰ ਜਦੋਂ ਵੀ ਕਿਤੇ ਖਤਰਾ ਖੜ੍ਹਾ ਕਰਿਆ ਸਮੇਂ ਦੀਆਂ ਸਰਕਾਰਾਂ ਨੇ, ਉਦੋਂ ਅਕਾਲੀ ਲੜੇ ਆ। ਸੁਲਤਾਨਪੁਰ ਲੋਧੀ ਗੁਰਦੁਆਰਾ ਸਾਹਿਬ 'ਚ ਜੁੱਤੀਆਂ ਪਾ ਕੇ ਪੁਲਿਸ ਵੜੀ, ਗੋਲੀਆਂ ਚਲਾਈਆਂ। ਕੇਵਲ ਇੱਕ ਪਾਰਟੀ ਬੋਲੀ ਆ ਸ਼੍ਰੋਮਣੀ ਅਕਾਲੀ ਦਲ, ਹੋਰ ਤਾਂ ਕਿਸੇ ਨੇ ਆਵਾਜ਼ ਤੱਕ ਨਹੀਂ ਕੱਢੀ। ਸੋ ਇਸ ਕਰਕੇ ਜਿਹੜਾ ਗੁਰਦੁਆਰਾ ਸਾਹਿਬਾਨ ਦੇ ਪ੍ਰਬੰਧ ਦਾ ਹੱਕਦਾਰ ਉਹੀ ਹੋਏਗਾ ਜਿਹੜਾ ਇਸ ਪ੍ਰਬੰਧ ਦੇ ਸੁਧਾਰ ਲਈ ਲੜਦਾ।
ਟਕਸਾਲੀ ਲਗਾਤਾਰ ਮੰਗ ਕਰ ਰਹੇ ਨੇ ਕਿ ਜਥੇਬੰਦੀ ਦੇ ਢਾਂਚੇ 'ਚ ਕੋਈ ਬਦਲਾਅ ਕੀਤਾ ਜਾਵੇ, ਕਿਵੇਂ ਦੇਖਦੇ ਹੋ?
ਨਹੀਂ, ਸ਼੍ਰੋਮਣੀ ਕਮੇਟੀ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਤਾਂ ਇੱਕ ਡੈਮੋਕ੍ਰੈਟਿਕ ਪਾਰਟੀ ਆ।
ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕਰ,
ਇਹ ਤਾਂ ਮਤਲਬ ਪਹਿਲਾਂ ਮੈਂਬਰਸ਼ਿਪ ਭਰਤੀ ਹੁੰਦੀ ਆ, ਉਹ ਜਿਹੜੇ ਮੈਂਬਰ ਬਣਦੇ ਨੇ ਉਹੀ ਅੱਗੇ ਆਪਣੇ ਲੀਡਰ ਚੁਣਦੇ ਨੇ, ਅਹੁਦੇਦਾਰ ਚੁਣਦੇ ਨੇ। ਉਹਦੇ 'ਚ ਤਾਂ ਕੋਈ ਖਲਾਅ ਨਹੀਂ ਹੈ, ਕੋਈ ਟਕਰਾਅ ਨਹੀਂ ਹੈ।
ਪੰਜਾਬ ਦੀ ਗੱਲ ਕਰੀਏ ਜੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਵੀ ਕਿਹਾ ਜਾ ਰਿਹਾ ਨੌਕਰੀਆਂ ਦਿੱਤੀਆਂ ਜਾ ਰਹੀਆਂ ਨੇ,
ਇਹ ਨੌਕਰੀਆਂ ਦਾ ਪਖੰਡ ਆ, ਨੌਕਰੀਆਂ ਦਾ ਝੂਠ ਆ। ਜਿਹੜੇ ਨਿਯੁਕਤੀ ਪੱਤਰ ਦਿੰਦਾ ਪਤਾ ਜਾਲੀ ਉਹ ਦੇ ਰਿਹਾ। ਅਸੀਂ ਤਾਂ ਕਦੇ ਦੇਖਿਆ ਨਹੀਂ ਵੀ ਕੋਈ ਬੰਦਾ ਨੌਕਰੀ 'ਤੇ ਲੱਗਿਆ ਹੋਵੇ, ਸਿਰਫ ਜਾਲੀ ਨਿਯੁਕਤੀ ਪੱਤਰ ਦੇ ਕੇ ਹੀ ਵਾਹਵਾ ਵਾਹਵਾ ਕਰਾ ਰਿਹਾ। ਨੌਕਰੀਆਂ 'ਤੇ ਜੇ ਦੇ ਰਿਹਾ ਤਾਂ ਰਾਜਸਥਾਨ, ਮੱਧ ਪ੍ਰਦੇਸ਼ ਦੇ ਬੱਚਿਆਂ ਨੂੰ ਦੇ ਰਿਹਾ।
ਭਾਨੇ ਸਿੱਧੂ ਨੂੰ ਕਿਵੇਂ ਦੇਖਦੇ ਹੋ ਕਿ ਭਾਨੇ ਸਿੱਧੂ ਦੀ ਸਿਆਸਤ ਕੀਤੀ ਜਾ ਰਹੀ ਹੈ?
ਦੇਖੋ, ਭਾਨੇ ਸਿੱਧੂ ਦਾ ਆਪਣਾ ਮਸਲਾ ਵੱਖਰੀ ਗੱਲ ਆ, ਸਿਆਸਤ ਕਿਸੇ ਨਾਲ ਵਿਚਾਰ ਰਲਦੇ ਨਹੀਂ ਰਲਦੇ, ਪਰ ਇਹ ਸਿਸਟਮ ਗਲਤ ਆ ਵੀ ਕਿਸੇ ਨੂੰ ਜ਼ਮਾਨਤ 'ਤੇ ਛੱਡ ਦਿਓ ਅਤੇ ਫਿਰ ਉਹਨੂੰ ਬਾਹਰ ਕੱਢ ਕੇ ਦੁਬਾਰਾ ਫੇਰ ਫੜ ਲਓ। ਇਹ ਜਿਹੜੀ ਇੱਕ ਪਿਰਤ ਪਾਈ ਆ ਨਾ, ਇਹ ਸਰਾਸਰ ਗਲਤ ਆ। ਇਹ ਲੋਕ ਰਾਜ ਲਈ ਖਤਰੇ ਦੀ ਘੰਟੀ ਆ। ਇਹ ਤਾਂ ਅਦਾਲਤਾਂ ਨੂੰ ਵੀ ਚੈਲੰਜ ਆ ਜਿਹੜਾ ਨਹੀਂ ਚਾਹੀਦਾ।
ਇਹ ਸਨ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ, ਜਿਨ੍ਹਾਂ ਵੱਲੋਂ ਕਿਹਾ ਗਿਆ ਕਿ ਭਾਨੇ ਸਿੱਧੂ ਨੂੰ ਫੜ ਕੇ ਉਹਨੂੰ ਫੇਰ ਛੱਡ ਦਿੱਤਾ ਗਿਆ, ਇਹ ਇੱਕ ਲੋਕਤੰਤਰ ਨੂੰ ਖਤਰਾ ਹੈ। ਮੋਰਿੰਡਾ ਤੋਂ ਕੈਮਰਾਮੈਨ ਦਵਿੰਦਰ ਖੌੜੀ ਦੇ ਨਾਲ ਰਜਿੰਦਰ ਸਿੰਘ ਭੱਟ ਦੀ ਵਿਸ਼ੇਸ਼ ਰਿਪੋਰਟ।